ਦਿੱਲੀ, ਕਠੂਆ, ਹੈਦਰਾਬਾਦ, ਕਲਕੱਤਾ, ਇਹ ਉਹ ਕੇਸ ਆ ਜਿਹੜੇ ਉੱਭਰ ਕੇ ਸਾਹਮਣੇ ਆਏ, ਬਾਕੀਆਂ ਦਾ ਤਾਂ ਨਾਂ ਤੱਕ ਨਹੀਂ ਲਿਆ ਜਾਂਦਾ। ਸੋਸ਼ਲ ਮੀਡੀਆ ਤੇ ਟਾਈਟਲ ਲਿਖਿਆ ਆਉਂਦਾ, ਏਕ ਔਰ ਨਿਰਭਇਆ। ਪਹਿਲੀ ਗੱਲ, ਇਹ ਏਕ ਔਰ ਨਹੀਂ ਆ, ਇਹਦੇ ਵਰਗੀਆਂ ਪਤਾ ਹੀ ਨਹੀਂ ਕਿੰਨੀਆਂ ਕੁ ਹੋਰ ਆ। ਦੂਜੀ ਗੱਲ, ਸ਼ਰਮ ਆਉਣੀ ਚਾਹੀਦੀ ਇਸ ਮੁਲਕ ਦੇ ਲੋਕਾਂ ਨੂੰ। ਇਹ ਵਰਤਾਰਾ ਇੰਨਾ ਆਮ ਹੁੰਦਾ ਜਾਂਦਾ ਤੇ ਇਹਨਾਂ ਕੋਲੋਂ ਅੱਜ ਤੱਕ ਕੁਛ ਸਰਿਆ ਨਹੀਂ। ਵੋਟਾਂ ਮੰਗਣ ਆਇਆਂ ਦੇ ਬੂਥੇ ਕਿਉਂ ਨਹੀਂ ਭੰਨਦੇ? ਫਿਰ ਜਦੋਂ ਕੋਈ ਬਲੀ ਚੜ੍ਹ ਜਾਂਦੀ ਆ, ਚਾਰ ਕੁ ਦਿਨ ਮੋਮਬੱਤੀਆਂ ਫੜ ਲਈਆਂ ਤੇ ਫਿਰ ਸਾਨੂੰ ਚੇਤਾ ਤੱਕ ਨਹੀਂ ਰਹਿੰਦਾ। ਘੱਟੋ ਘੱਟ ਘੱਟੋ ਘੱਟ ਇਹੋ ਜਿਹੇ ਦਰਿੰਦਿਆਂ ਦੇ ਟੱਬਰਾਂ ਦਾ ਸਮਾਜ ਵਿੱਚ ਵਿਚਰਨਾ ਦੁੱਭਰ ਕਰ ਦਿਓ, ਉਹਨਾਂ ਨੂੰ ਬਾਹਰ ਨਿਕਲਣ ਜੋਗੇ ਨਾ ਛੱਡੋ। ਜਾਂ ਫਿਰ ਆਪਣੀਆਂ ਧੀਆਂ ਨੂੰ ਡਾਕਟਰ, ਇੰਜੀਨੀਅਰ, ਵਕੀਲ, ਜੱਜ ਬਣਾਉਣ ਦੀ ਥਾਂ ਫੂਲਨ ਦੇਵੀਆਂ ਬਣਾਓ, ਪਰ ਉਹ ਵੀ ਠਾਕੁਰਾਂ ਦੇ ਘਿਰਨ ਤੋਂ ਪਹਿਲਾਂ। ਜਾਂ ਇੱਕ ਹੋਰ ਤਰੀਕਾ ਵਾ ਇਹ ਸਾਰੇ ਕਾਸੇ ਨੂੰ ਰੋਕਣ ਦਾ, ਪਰ ਉਹ ਤਰੀਕਾ ਭਾਰਤ ਵਾਸੀਆਂ ਨੂੰ ਰਾਸ ਨਹੀਂ ਆਉਣਾ, ਫਿਰ ਵੀ ਦੱਸਣਾ ਮੇਰਾ ਫਰਜ਼ ਆ, ਕਿਉਂਕਿ ਉਸ ਤਰੀਕੇ ਦੀਆਂ ਤਾਰਾਂ ਜਿਹੜੇ ਸ਼ਖਸ ਨਾਲ ਜੁੜਦੀਆਂ ਵਾ ਉਹਨੂੰ ਸਾਰਾ ਮੁਲਕ ਅੱਤਵਾਦੀ ਮੰਨਦਾ। ਗੱਲ ਕਰਦੇ ਹਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ। ਸੰਤ ਕਹਿੰਦੇ ਹੁੰਦੇ ਸੀ ਕਿ ਧੀ ਭੈਣ ਭਾਵੇਂ ਦੁਸ਼ਮਣ ਦੀ ਵੀ ਹੋਵੇ, ਜੇ ਉਹਦੀ ਵੀ ਕੋਈ ਬੇਇੱਜ਼ਤੀ ਕਰਦਾ ਤਾਂ ਤੁਸੀਂ ਬੇਇੱਜ਼ਤੀ ਕਰਨ ਵਾਲੇ ਨੂੰ ਗੱਡੀ ਚੜ੍ਹਾ ਕੇ ਮੇਰੇ ਕੋਲ ਆ ਜਾਓ, ਮੈਂ ਆਪੇ ਸਾਂਭੂੰਗਾ। ਗੱਲ ਉੱਨੀ ਸੌ ਤਰਾਸੀ ਦੀ ਆ। ਇੱਕ ਮੁੰਡਾ ਜਿਹਦਾ ਪਿਓ ਐਸ ਡੀ ਐਮ ਸੀ ਤੇ ਮਾਮਾ ਐਸ ਐਸ ਪੀ ਸੀ। ਪਿਓ ਦਾ ਕਾਰੋਬਾਰ ਵੀ ਕਾਫੀ ਵੱਡਾ ਸੀ। ਖੁੱਲ੍ਹਾ ਪੈਸਾ ਤੇ ਸਰਕਾਰੀ ਪਹੁੰਚ ਹੋਣ ਕਰਕੇ ਹੱਦੋਂ ਵੱਧ ਵਿਗੜਿਆ ਹੋਇਆ ਸੀ। ਮੁੰਡਾ ਜਨਰਲ ਕਾਸਟ ਦਾ ਸੀ। ਉਹਨੇ ਆਪਣੇ ਲਾਗਲੇ ਪਿੰਡ ਤੋਂ ਚੌਦਾਂ ਸਾਲਾਂ ਦੀ ਗਰੀਬ ਧੀ ਚੁੱਕ ਲਈ। ਕੁੜੀ ਦਾ ਪਿਓ ਥਾਣੇ ਗਿਆ ਤਾਂ ਥਾਣੇ ਵਾਲਿਆਂ ਨੇ ਉੱਥੋਂ ਬੇਇੱਜ਼ਤੀ ਕਰਕੇ ਕੱਢ ਦਿੱਤਾ ਕਿ ਤੂੰ ਮੁੰਡੇ ਵਾਲਿਆਂ ਤੋਂ ਪੈਸੇ ਬਟੋਰਨਾ ਚਾਹੁੰਦਾ ਵਾਂ। ਕੁੜੀ ਦਾ ਪਿਓ ਨਸ਼ਈ ਹੋਣ ਕਰਕੇ ਸੰਤਾਂ ਕੋਲ ਜਾਣ ਤੋਂ ਡਰਦਾ ਸੀ। ਫਿਰ ਉਹਨੇ ਇਲਾਕੇ ਦੇ ਲੀਡਰਾਂ ਦੇ ਤਰਲੇ ਮਿੰਨਤਾਂ ਕੀਤੇ ਕਿ ਮੇਰੀ ਕੁੜੀ ਮੈਨੂੰ ਮੋੜ ਦਿਓ, ਮੈਂ ਕਿਸੇ ਤਰ੍ਹਾਂ ਦਾ ਕੇਸ ਨਹੀਂ ਕਰੂੰਗਾ, ਕੋਈ ਕਾਰਵਾਈ ਨਹੀਂ ਕਰੂੰਗਾ, ਮੇਰੀ ਬੱਚੀ ਮੈਨੂੰ ਕਿਸੇ ਵੀ ਤਰ੍ਹਾਂ ਮੋੜ ਦਿਓ। ਹਾਰ ਕੇ ਬਾਈ ਦਿਨਾਂ ਬਾਅਦ ਉਹਦੀ ਧੀ ਉਹਨੂੰ ਮੋੜੀ ਗਈ। ਨਿਆਣੀ ਉਮਰ ਹੋਣ ਕਰਕੇ ਤੇ ਦਰਿੰਦਗੀ ਸਹਿਣ ਕਰਕੇ ਕੁੜੀ ਘਰਦਿਆਂ ਨੂੰ ਮਿਲਦਿਆਂ ਸਾਰ ਬੇਹੋਸ਼ ਹੋ ਗਈ। ਅਗਲੇ ਦਿਨ ਬਿੱਛੂ ਰਾਮ ਨਾਂ ਦਾ ਥਾਣੇਦਾਰ ਉਸ ਬੱਚੀ ਦੇ ਘਰ ਗਿਆ ਤੇ ਇੱਕ ਪੇਪਰ ਤੇ ਇਹ ਲਿਖ ਕੇ ਕਿ ਮੈਂ ਆਪਣੀ ਮਰਜ਼ੀ ਨਾਲ ਘਰੋਂ ਗਈ ਸੀ, ਉਹ ਤੇ ਬੱਚੀ ਦੇ ਸਾਈਨ ਕਰਵਾ ਕੇ ਲੈ ਗਿਆ। ਬਾਈ ਦਿਨ ਸਮੂਹਿਕ ਬਲਾਤਕਾਰ ਹੋਣ ਕਰਕੇ ਬੱਚੀ ਦੀ ਹਾਲਤ ਵਿਗੜ ਗਈ ਤੇ ਇਹਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਸ ਹਸਪਤਾਲ ਦਾ ਜਿਹੜਾ ਮੇਨ ਡਾਕਟਰ ਸੀ, ਉਹਦਾ ਸੰਤਾਂ ਨਾਲ ਬੜਾ ਪ੍ਰੇਮ ਪਿਆਰ ਸੀ। ਉਹਨੇ ਸਾਰੀ ਗੱਲ ਇਨ ਬਿਨ ਸੰਤਾਂ ਕੋਲ ਪਹੁੰਚਾ ਦਿੱਤੀ। ਸੰਤਾਂ ਨੇ ਉਸੇ ਵੇਲੇ ਕੁੜੀ ਦੇ ਪਿਓ ਨੂੰ ਪੇਸ਼ ਹੋਣ ਲਈ ਕਿਹਾ।
ਪਿਓ ਕੋਲੋਂ ਸਾਰੀ ਗੱਲ ਸੁਣਦਿਆਂ ਸਾਰ ਸੰਤ ਅੱਗ ਭਬੂਕਾ ਹੋ ਗਏ ਤੇ ਜਿਹੜੇ ਥਾਣੇ ਚੋਂ ਕੁੜੀ ਦੇ ਪਿਓ ਨੂੰ ਧੱਕੇ ਮਾਰ ਕੇ ਕੱਢਿਆ ਗਿਆ ਸੀ ਬੇਇੱਜ਼ਤੀ ਕਰਕੇ, ਸੰਤਾਂ ਦੇ ਇੱਕ ਫੋਨ ਨੇ ਉਸ ਥਾਣੇ ਦੀਆਂ ਕੰਧਾਂ ਵੀ ਕੰਬਾ ਦਿੱਤੀਆਂ ਤੇ ਨਾਲ ਹੀ ਸੰਤਾਂ ਨੇ ਦੋ ਜੀਪਾਂ ਘੱਲ ਦਿੱਤੀਆਂ ਜਿਹੜੀਆਂ ਮੁੰਡੇ ਨੂੰ ਨੂੜ ਕੇ ਅੰਮ੍ਰਿਤਸਰ ਲੈ ਆਈਆਂ। ਤੇ ਨਾਲ ਸੰਤਾਂ ਨੇ ਮੁੰਡੇ ਦੇ ਪਿਓ ਨੂੰ ਸੁਨੇਹਾ ਭਿਜਵਾ ਦਿੱਤਾ ਕਿ ਚੌਵੀ ਘੰਟਿਆਂ ਦੇ ਵਿੱਚ ਵਿੱਚ ਅਕਾਲ ਤਖਤ ਸਾਹਿਬ ਪੇਸ਼ ਹੋਵੇ। ਉਧਰ ਥਾਣੇਦਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਉਹ ਭੱਜ ਕੇ ਸਰਦਾਰ ਸਿਮਰਨਜੀਤ ਸਿੰਘ ਮਾਨ ਕੋਲ ਚਲਾ ਗਿਆ ਤੇ ਆਪਣੀ ਤੇ ਟੱਬਰ ਦੀ ਜਾਨ ਬਚਾਉਣ ਵਾਸਤੇ ਤਰਲੇ ਮਿੰਨਤਾਂ ਕਰਨ ਲੱਗਾ। ਸੁਨੇਹਾ ਮਿਲਦਿਆਂ ਸਾਰ ਹੀ ਮੁੰਡੇ ਦਾ ਪਿਓ ਅਕਾਲ ਤਖਤ ਸਾਹਿਬ ਪਹੁੰਚ ਗਿਆ ਤੇ ਸੰਤਾਂ ਨੇ ਉਹਨੂੰ ਕਿਹਾ ਕਿ ਜੇ ਤੈਨੂੰ ਪਤਾ ਸੀ ਕਿ ਤੇਰਾ ਮੁੰਡਾ ਕਿਸੇ ਗਰੀਬ ਦੀ ਧੀ ਨੂੰ ਆਪਣੇ ਸਾਥੀਆਂ ਸਮੇਤ ਬਾਈ ਦਿਨਾਂ ਤੋਂ ਉਹਨੇ ਰੱਖਿਆ ਹੋਇਆ, ਤਾਂ ਤੂੰ ਕੁਛ ਕੀਤਾ ਕਿਉਂ ਨਹੀਂ? ਤੂੰ ਅੱਖਾਂ ਮੀਚ ਕੇ ਕਿਉਂ ਬੈਠਾ ਰਿਹਾ? ਫਿਰ ਮੁੰਡੇ ਦੇ ਪਿਓ ਨੂੰ ਇਹ ਕਹਿ ਕੇ ਮੋੜ ਦਿੱਤਾ ਕਿ ਤੇਰੇ ਮੁੰਡੇ ਨੇ ਬਾਈ ਦਿਨ ਕੁੜੀ ਰੱਖੀ ਸੀ, ਹੁਣ ਤੇਰੇ ਮੁੰਡੇ ਨੂੰ ਬਾਈ ਦਿਨ ਅਸੀਂ ਰੱਖਾਂਗੇ, ਬਾਈਵੇਂ ਦਿਨ ਆ ਕੇ ਲੈ ਜਾਵੀਂ। ਕੁਛ ਦਿਨ ਮੁੰਡੇ ਨੂੰ ਰੱਖ ਕੇ ਉਹਨੂੰ ਜਿਹੜੀ ਪੀੜ ਉਹਨੇ ਕੁੜੀ ਨੂੰ ਦਿੱਤੀ ਸੀ, ਉਹੀ ਪੀੜ ਦਾ ਅਹਿਸਾਸ ਉਹਨੂੰ ਸੰਤਾਂ ਨੇ ਕਰਵਾਇਆ। ਫਿਰ ਉਹਦੇ ਟੋਟੇ ਕਰਕੇ ਬੋਰੀ 'ਚ ਪਾ ਕੇ ਮੁੰਡੇ ਦੇ ਪਿਓ ਨੂੰ ਭੇਜ ਦਿੱਤਾ ਗਿਆ। ਇੰਜ ਹੁੰਦਾ ਇਨਸਾਫ, ਇੰਜ ਹੁੰਦਾ ਨਿਆਂ। ਜੇ ਅੱਜ ਸੰਤ ਹੁੰਦੇ ਤਾਂ ਜਿੰਨੇ ਤਸੀਹੇ ਦਰਿੰਦਿਆਂ ਨੇ ਉਸ ਕੁੜੀ ਨੂੰ ਦਿੱਤੇ, ਉਸ ਤੋਂ ਵੱਧ ਕਿਤੇ ਵੱਧ ਤਸੀਹੇ ਉਹਨਾਂ ਦਰਿੰਦਿਆਂ ਨੂੰ ਦੇ ਦੇ ਕੇ ਸੰਤਾਂ ਨੇ ਮਾਰਨੇ ਸੀ, ਕਿਉਂਕਿ ਉਹ ਆਪਣੀ ਤੇ ਬੇਗਾਨੀ ਧੀ ਵਿੱਚ ਫਰਕ ਕਰਨਾ ਜਾਣਦੇ ਹੀ ਨਹੀਂ ਸੀ। ਇਸੇ ਲਈ ਇਹ ਸਾਰਾ ਮੁਲਕ ਉਹਨਾਂ ਨੂੰ ਅੱਤਵਾਦੀ ਕਹਿੰਦਾ। ਰੱਬ ਕਰੇ ਇਹੋ ਜਿਹੇ ਅੱਤਵਾਦੀ ਘਰ ਘਰ ਜੰਮਣ, ਤਾਂ ਕਿ ਕੁੜੀਆਂ ਨੂੰ ਧਰਤੀ ਤੇ ਕੁੜੀ ਬਣ ਕੇ ਜੰਮਣਾ ਗੁਨਾਹ ਨਾ ਜਾਪੇ।